ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਨਰਿੰਦਰ ਕੌਰ ਭਰਾਜ ਮੁਰਦਾਬਾਦ।
ਆਦਮੀ ਸਰਕਾਰ ਦਾ ਨਿਕੰਮਾ ਪ੍ਰਸ਼ਾਸਨ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਇੱਥੋਂ ਦੀ ਜਨਤਾ ਕਹਿ ਰਹੀ ਆ, ਜੋ ਕਿ ਕਈ ਸਾਲਾਂ ਤੋਂ ਨਰਕ ਭੋਗਦੀ ਆ ਰਹੀ ਆ। ਤੇ ਇਸ ਤੋਂ ਪਹਿਲਾਂ ਵੀ ਇਹੀ ਜਗ੍ਹਾ ਤੇ ਕਾਂਗਰਸ ਸਰਕਾਰ ਵੇਲੇ ਖੁਦ ਇੱਥੋਂ ਦੇ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਨੇ ਜੀਰੀ ਲਾ ਕੇ ਆਪਦਾ ਰੋਸ ਪ੍ਰਦਰਸ਼ਨ ਕੀਤਾ ਸੀ, ਪਰ ਸਰਕਾਰ ਆਉਣ ਤੋਂ ਬਾਅਦ ਵੀ ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ, ਇੱਥੋਂ ਦੀ ਲੰਘਦੇ ਤੱਕ ਨਹੀਂ ਹੈਗੇ।
ਦੇਖਦੇ ਆਂ।
ਐਸਡੀਐਮ ਦਫ਼ਤਰ ਨੇੜੇ ਆ, ਉਹਨਾਂ ਦਾ ਕੋਈ ਧਿਆਨ ਨਹੀਂ।
ਹਾਲ ਹੈ ਨਾ ਵੀ ਜਿੱਦਣ ਕਿਤੇ ਕੋਈ ਵੱਡਾ ਨੁਕਸਾਨ ਹੋਏਗਾ, ਪਿੱਛੇ ਟਰਾਲਾ ਪੱਟਿਆ ਸੀਗਾ ਪਿਛਲੇ ਸਾਲ, ਹਾਂਜੀ ਹਾਂਜੀ, ਉਹ ਉਦੋਂ ਵੀ ਚਲੋ ਮਾੜਾ ਮੋਟਾ ਸੁਧਾਰ ਹੋ ਗਿਆ ਸੀ, ਪਰ ਹੁਣ ਤਾਂ ਬਹੁਤ ਜ਼ਿਆਦਾ ਬੁਰਾ ਹਾਲ।
ਆਪਣਾ ਨਾਮ ਜੀ?
ਹਰਜੀਤ ਸਿੰਘ ਮਾਹੀ ਹੈ ਜੀ।
ਅੱਜ ਕੀ ਪ੍ਰੋਬਲਮ ਆ ਰਹੀ ਹੈ, ਨਾਅਰੇਬਾਜ਼ੀ ਕੀਤੀ ਗਈ ਹੈ?
ਨਾਅਰੇਬਾਜ਼ੀ ਇਸ ਕਰਕੇ ਕੀਤੀ ਜਾ ਰਹੀ ਹੈ ਵੀਰ ਜੀ, ਉਰੇ ਗੁਰੂ ਰਵਿਦਾਸ ਦਾ ਨ- ਨਗਰ ਕੀਰਤਨ ਵੀ ਲੰਘਣਾ ਜੀ, ਇੰਨੀ ਦਿੱਕਤ ਆ ਰਹੀ ਹੈ, ਕੋਈ ਪ੍ਰਬੰਧ ਨਹੀਂ ਹੈਗਾ ਜੀ। ਇੰਨੇ ਇੰਨੇ ਟੋਏ ਵਿੱਚ ਦੀ ਸਾਨੂੰ ਆਪ ਸ਼ਰਮ ਆ ਰਹੀ ਹੈ ਵੀ ਅਸੀਂ ਉਹਨਾਂ ਨੂੰ ਕੀ ਮੂੰਹ ਦਿਖਾਵਾਂਗੇ। ਇੰਨੀ ਸੰਗਤ ਦੂਰੋਂ ਦੂਰੋਂ ਚੱਲ ਕੇ ਆ ਰਹੀ ਹੈ। ਐਸਡੀਐਮ ਮੈਡਮ ਨੂੰ ਵੀ ਅ, ਅਸੀਂ ਬੇਨਤੀ ਕਰਦੇ ਹਾਂ, ਡੀਸੀ ਨੂੰ ਵੀ ਬੇਨਤੀ ਕਰਦੇ ਹਾਂ ਤੇ ਨਗਰ ਕੌਂਸਲ ਨੂੰ ਵੀ ਬੇਨਤੀ ਕਰਦੇ ਹਾਂ, ਅ, ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਹਾਂ, ਕਿਉਂਕਿ ਉਹ ਉਹਨਾਂ ਦਾ ਸ਼ਹਿਰ ਹੈ, ਉਹਨਾਂ ਦਾ ਇਲਾਕਾ ਜੀ। ਅਸੀਂ ਨਗਰ ਕੀਰਤਨ ਦਾ ਸਵਾਗਤ ਕਰਨਾ ਸੀ, ਪਰ ਸਾਨੂੰ ਬਹੁਤ ਹੀ ਮਾਯੂਸ ਹੋਣਾ ਪੈ ਰਿਹਾ ਵੀ ਬਹੁਤ ਬੁਰਾ ਹਾਲ ਹੈ ਜੀ। ਇਹਨੂੰ ਮਾੜਾ ਮੋਟਾ ਦਾ ਸੈੱਟ ਕਰਕੇ ਇਹਨੂੰ ਸੈੱਟ ਕੀਤਾ ਜਾਵੇ ਤਾਂ ਜੋ ਅਸੀਂ ਉਹਨਾਂ ਦਾ ਸਵਾਗਤ ਕਰ ਸਕੀਏ।
ਕਿੰਨੇ ਸਾਲ ਹੋ ਗਏ ਲਗਭਗ ਇਹਨੂੰ ਇਸ ਤਰ੍ਹਾਂ ਹੀ?
ਇਹ ਤਿੰਨ ਚਾਰ ਸਾਲ ਹੋ ਗਏ ਸਰ। ਅਸੀਂ ਆਵਾਜ਼ ਵੀ ਬਹੁਤ ਚੱਕਦੇ ਹਾਂ, ਪਰ ਇਹ ਸਾਡਾ ਨਿੱਜੀ ਕੰਮ ਨਹੀਂ ਹੈ, ਇਹ ਇਹ ਪਬਲਿਕ ਦਾ ਕੰਮ ਹੈ। ਸਾਨੂੰ ਕੋਈ ਦੁੱਖ ਨਹੀਂ, ਪਰ ਇਹ ਵੀ ਜਦੋਂ ਦੁੱਖ ਉਦੋਂ ਆਉਂਦਾ ਹੈ, ਜਦੋਂ ਲੋਕਾਂ ਦੀਆਂ ਗੱਡੀਆਂ ਟੁੱਟਦੀਆਂ ਨੇ। ਪੰਜਾਬ ਸਰਕਾਰ ਵੀ ਤੇ ਇਹਦੇ ਬਾਰੇ ਗੌਰ ਕਰੇ। ਐਸਡੀਐਮ ਮੈਡਮ ਨੂੰ ਬਾਰ-ਬਾਰ ਬੇਨਤੀ ਇਹੀ ਕਰ ਰਹੇ ਹਾਂ ਵੀ ਕੁਛ ਨਾ ਕੁਛ ਜੇ ਅਹ, ਕਿਸੇ ਨੂੰ ਵੀ ਅਹ, ਲਾ ਕੇ ਉਰੇ ਚਾਰ ਟਰਾਲੇ ਸਟਾ ਦਿਓ ਮਿੱਟੀ ਦੀਆਂ ਜਾਂ ਕੋਈ ਇੱਥੇ ਪ੍ਰਬੰਧ ਕਰ ਦਿਓ ਜੀ।
ਪਰ ਮਿੱਟੀ ਨਾਲ ਦਾ ਬੁਰਾ ਹਾਲ ਬਹੁਤ ਹੋਇਆ ਪਿਆ।
ਨਹੀਂ ਨਹੀਂ ਸਰ, ਪਾਣੀ ਨੂੰ ਰੋਕ ਕੇ ਅ, ਫੇਰ ਨਹੀਂ ਮਿੱਟੀ ਜਾਂਦੀ। ਪਾਣੀ ਨਾਲ ਅ, ਜਿੰਨਾ ਟਾਈਮ ਪਾਣੀ ਦਾ ਨਿਕਾਸ ਨਹੀਂ ਜਾਂ ਪਾਣੀ ਨੂੰ ਰੋਕਿਆ ਨਹੀਂ ਜਾਂਦਾ, ਓਨਾ ਟਾਈਮ ਬੁਰਾ ਹਾਲ ਹੈ। ਉਹ ਦੇਖੋ, ਉਹ ਤਾਂ ਡੁੱਬ ਰਹੇ ਨੇ, ਨਾਲ ਉਹ ਇੱਧਰ ਪਾਣੀ ਛੱਡ ਕੇ ਸਾਨੂੰ ਵੀ ਡੋਬ ਰਹੇ ਨੇ। ਇਹਦਾ ਜਲਦੀ ਤੋਂ ਜਲਦੀ ਹੱਲ ਕਰਕੇ। ਅ, ਅਮ, ਬਹੁਤ ਜ਼ਿਆਦਾ ਜੀ, ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਨੁਕਸਾਨ ਝੱਲਣਾ?
ਆਹ ਦੇਖ ਲਓ, ਮੇਰੀ ਦੁਕਾਨ ਹੈ, ਅ, ਘੱਟੋ ਘੱਟ ਦੋ ਸਾਲ ਹੋ ਗਏ ਬੰਦ ਹੋਏ ਨੂੰ। ਸ਼ਾਮ ਨੂੰ ਹੀ ਖੋਲਦੇ ਆ ਵੀ ਚਲੋ ਜਿਹੜਾ ਸੌ ਦੋ ਸੌ ਰੁਪਏ ਬਣਦਾ ਠੀਕ ਹੈ, ਨਹੀਂ ਬਹੁਤ ਬੁਰਾ ਹਾਲ ਹੈ ਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹਦਾ ਕੱਲ ਨੂੰ ਲਾਜ਼ਮੀ ਕਰੋ, ਇਹਦਾ ਕਿਵੇਂ ਨਾ ਕਿਵੇਂ ਹੱਲ, ਤਾਂ ਜੋ ਅਸੀਂ ਸੰਗਤ ਨੂੰ ਅ, ਸਵਾਗਤ ਲਈ ਅਸੀਂ ਖੜੀਏ ਤਾਂ ਸਾਨੂੰ ਨਿਰਾਸ਼।
ਮੇਰਾ ਸਨੀ ਹੈ ਜੀ।
ਸਨੀ ਜੀ, ਕੀ ਕਹਿਣਾ ਚਾਹੋ?
ਆ ਨਾਲੇ ਦੁਕਾਨ ਹੈ ਜੀ।
ਤਿੰਨ ਸਾਲ ਹੋ ਗਏ ਜੀ ਕਰ ਰਹੇ ਹਾਂ, ਬਸ ਜਾਂਦੇ ਹਾਂ ਸ਼ਾਮ ਨੂੰ ਖਾਲੀ ਹੱਥ ਜਾਂਦੇ ਹਾਂ ਘਰੇ, ਕੁਝ ਨਹੀਂ ਲੈ ਕੇ ਜਾਂਦੇ ਜੀ। ਤੁਸੀਂ ਐਂ ਲਾ ਲਓ ਵੀ ਜੇ ਕੋਈ ਕਸਟਮਰ ਖੜਦਾ ਹੈ, ਤਾਂ ਵਿਚਾਰੇ ਦੀ ਨਾਲ ਨਾਲ ਮਗਰੋਂ ਕੋਈ ਗੱਡੀ ਠੋਕ ਦਿੰਦਾ, ਗੱਡੀ ਫਸ ਜਾਂਦੀ ਆ, ਡਰਦਾ ਮਾਰਾ ਕਸਟਮਰ ਖੜਦਾ ਨਹੀਂ। ਇਹ ਸਰਕਾਰਾਂ ਨੇ ਜੀ, ਜੇ ਤਾਂ ਸਾਡੇ ਮੰਗਵਾ ਕੇ ਦੁਕਾਨਦਾਰੀ ਕਰਨ, ਇਹਨਾਂ ਨੂੰ ਤਨਖਾਹਾਂ ਇਹਨਾਂ ਦੀਆਂ ਹੋ ਜਾਣ ਬੰਦ, ਤਾਂ ਇਹਨਾਂ ਨੂੰ ਸਾਡੀ ਜਿਹੜੀ ਆਪਦੀ ਨਾ ਸਾਡੀ ਜਿਹੜੀ ਸਾਡੇ ਤੇ ਬੀਤ ਰਹੀ ਹੈ, ਤਾਂ ਤਾਂ ਇਹਨਾਂ ਨੂੰ ਲੱਗੇ ਪਤਾ ਜੀ ਜੋ ਸਾਡੇ ਨਾਲ ਹੋ ਰਿਹਾ ਜੀ। ਹੁਣ ਉਹ ਬੈਠੇ ਨੇ ਕੁਰਸੀਆਂ ਤੇ, ਅਸੀਂ ਜਾਂਦੇ ਹਾਂ, ਹੱਥ ਜੋੜਦੇ ਹਾਂ, ਮਿੰਨਤਾਂ ਕਰ ਰਹੇ ਹਾਂ, ਅਸੀਂ ਵੋਟਾਂ ਦੀਆਂ ਇਹਨਾਂ ਨੂੰ, ਅਸੀਂ ਜਿਤਾਏ, ਅੱਜ ਅਸੀਂ ਹੱਥ ਜੋੜ ਕੇ ਆਪਦੇ ਕੰਮ ਲਈ ਇਹਨਾਂ ਤੋਂ ਮਿੰਨਤਾਂ ਕਰ ਰਹੇ ਹਾਂ।
ਪਰ ਇੱਥੇ ਤਾਂ ਮੌਜੂਦਾ ਵਿਧਾਇਕ।
ਇਹਨਾਂ ਦੀ ਕੋਈ ਫਰਕ ਨਹੀਂ ਪਿਆ ਇਹਨਾਂ ਨੂੰ। ਇਹ ਅ, ਨਗਰ ਕੀਰਤਨ ਗੁਰੂ ਘਰ ਦਾ ਬੜਿਆ ਦਾ ਹੁੰਦਾ, ਉਰੇ ਸਰਕਾਰ ਵੀ, ਕਮੇਟੀ ਵੀ, ਐਸਡੀਐਮ ਵੀ, ਸਭ ਭੱਜੇ ਫਿਰਦੇ ਹੁੰਦੇ ਉਰੇ। ਅੱਜ ਉਹਨਾਂ ਨੂੰ ਪਤਾ ਨਗਰ ਕੀਰਤਨ ਭਵਾਨੀਗੜ੍ਹ ਤੋਂ ਚੱਲਿਆ ਹੋਇਆ ਆਉਣ ਵਾਲਾ ਹੈ। ਕੋਈ ਉਹਦੇ ਕਿਸੇ ਤੇ ਫਰਕ ਨਹੀਂ ਪਿਆ। ਇਹ ਇਹਦੇ ਵਿੱਚ ਇਹ ਸਰਕਾਰ ਨਿਕੰਮੀ ਸਰਕਾਰ ਮਿਲ ਗਈ, ਘਟੀਆ ਕੰਮ ਹੈ ਇਹਨਾਂ ਦਾ। ਨਗਰ ਕੌਂਸਲ ਦਾ ਜਿਹੜਾ ਪ੍ਰਧਾਨ ਬਣਿਆ ਇਹ ਵੀ ਜਮੀ ਬੇਕਾਰ ਆ, ਸਰਕਾਰ ਇਹ ਬੇਕਾਰ ਆ ਜੀ। ਨਗਰ ਕੌਂਸਲ ਕੀ ਇੱਥੇ ਆਈਡੀ ਵੀ ਨਹੀਂ ਸੋਚ ਰਿਹਾ ਗੱਲ ਨੂੰ ਵੀ ਉਹਨੇ ਕ- ਇਹਦਾ ਨਗਰ ਕੀਰਤਨ ਆਉਣਾ ਹੈ, ਇਹ ਸੜਕ ਦਾ ਕੀ ਹਾਲ ਆ, ਉਹ ਗੁੜ ਪਾਇਆ ਹੋਇਆ ਜੀ। ਅਸੀਂ ਤਾਂ ਇਹ ਕਹਿੰਦੇ ਹਾਂ, ਸਰੇਆਮ ਕਹਿੰਦੇ ਹਾਂ ਜੀ, ਇਹ ਗੰਦ ਵੀ ਇਹਨਾਂ ਨੇ ਗੰਦ ਉਹਦੇ ਵਾਸਤੇ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ।
ਇੱਥੇ ਐਸਡੀਐਮ ਦਫ਼ਤਰ ਹੈ, ਉਹ ਉੱਪਰ ਹੋ ਕੇ ਲੰਘ ਜਾਂਦੇ, ਇੱਥੇ ਥੱਲੇ ਹੋ ਕੇ ਕੋਈ ਨਹੀਂ ਲੰਘਦਾ ਸਰਕਾਰੀ ਬੰਦਾ। ਅਸੀਂ ਹੁਣ ਦੇਖੋ ਨਾਲੀਆਂ ਦੇ ਇਹਨਾਂ ਦੇ ਵਿੱਚ ਲੰਘ ਕੇ ਹੋ ਕੇ ਜਾਂਦੇ ਹਾਂ।